ਪੂਰੇ ਨਾਲ ਤਾਂ ਸਬਰ ਹੈ ਹੀ ਨਹੀਂ।
ਨਾ ਨਾ ਨਾ
ਬਸ
ਆ ਕਹਿੰਦਾ ਜਿਹਨੂੰ ਕਿਸੇ ਦੀ ਸਬਰ ਨਹੀਂ, ਉਹਨੂੰ ਕਿਸੇ ਦੀ ਖਬਰ ਨਹੀਂ।
ਬਸ
ਹਾਂ,
ਪੂਰਿਆਂ ਦੀ ਕਰਦੇ।
ਜਾਂ ਦੋ ਸੌ ਘੱਟ ਤੇਈ ਦੀ। ਚੱਲ ਪਰੇ।
ਬਸ ਹੁਣ ਤਾਂ ਬਸ।
ਲੈ ਦੇਖੀ ਸਬਰ ਵੀ ਕਰ ਲੈ।
ਬੰਦੇ ਨੂੰ ਬੰਦੇ ਤੇ ਪ- ਵਿਸ਼ਵਾਸ ਹੁੰਦਾ, ਭਰੋਸਾ ਹੁੰਦਾ ਹੈ।
ਹਾਂ, ਅੱਛਾ,
ਹਾਂ, ਤੂੰ ਮੇਰੀ ਗੱਲ ਮੰਨ ਲਈ ਬਾ, ਬੱਕਰੀ ਵੇਚਤੀ ਤੇਰੀ, ਕਾਹਨੂੰ ਢਾਈ ਬੈਠਾ ਤੇਰੀ,
ਫੜਾ ਦੇ ਸਾਈ ਇਹਨੂੰ।
ਲੈ ਫੜ ਸਾਈ।
ਕਾਹਨੂੰ ਕਰਦਾ ਹੇਰਾ ਫੇਰੀ।
ਹਾਂ
ਬਾਈ ਹਜ਼ਾਰ ਰੁਪਇਆ ਕਹਿਤਾ ਜੀ।
ਪੱਕਿਆਂ ਦੇ ਭਾਅ ਵਿਕ ਰਹੀ ਆ ਮਿੱਤਰਾ।
ਦੇਣੀ ਆ ਦੇਵੇ, ਨਹੀਂ ਇਹਦੀ ਮਰਜ਼ੀ ਹੈ।
ਮਿੱਤਰਾ ਦੂਰ ਦਿਆ,
ਮਾਲ ਮਾਲ ਮੁੱਲ ਲਾ।
ਬਾਬਾ ਲੈ ਹੁਣ ਤੇ ਜੇ ਕਹਿ ਦੇਵੇ ਰਾਜੂ
ਮਿੱਤਰਾ ਦੂਰ ਦਿਆ ਕਹਿੰਦਾ, ਮਿੱਤਰਾ ਦੂਰ ਦਿਆ ਲੈ ਜਾ ਛੱਲੀਆਂ ਬਣਾਣੀ ਦਾਣੇ। ਕਹਿੰਦਾ ਨਹੀਂ ਮਿੱਤਰਾਂ ਨੇ ਨਹੀਂ ਚੱਬਣੇ
ਮਾਲ ਮਾਲ ਮੁੱਲ ਕਰ ਦੇ ਰਾਜੂ।
ਲਾਹ ਦੇ।
ਤੇਥੋਂ ਭਾਈ ਦੇ ਨਹੀਂ, ਤੇਥੋਂ ਭਾਈ ਦਾ ਨਹੀਂ ਮਾਲ ਮੁੱਲ ਕਰ।
ਤੇਰੇ ਖੁਸ਼ਕ ਹੋਣਗੇ ਦਾਣੇ। ਭੱਜ ਕੇ ਉਹਨੇ ਭਜਾਏ ਦਿੱਤਾ ਤੂੰ।
ਮੈਂ ਤੈਨੂੰ ਮੈਂ ਤਾਂ ਕੋਈ ਕੱਚੇ ਗੱਲ ਨਹੀਂ ਕਰੀ।
ਲੈ ਲਾ, ਹਰੀਆਂ ਮੀਂਗਣਾ ਕਰਤੀਆਂ ਨਾਲ ਦੀ ਨਾਲ ਵਾਧਾ ਕਰੂਗੀ।
ਚੱਲ ਬਈ। ਨਹੀਂ ਨਹੀਂ ਯਾਰ।
ਖੜ ਜਾ ਯਾਰ, ਤੇਰੇ ਕਨੀ ਤੇਰੇ ਕਨੀ ਉਲਟ ਉਲਟ ਆਉਣਾ ਸਰੋਂ ਦੀਆਂ ਫਲੀਆਂ ਆਈਆਂ।
ਫਿਰ ਮੈਂ ਵੀ ਤਾਂ ਹਟ ਗਿਆ ਕਿੰਨਾ ਚਿਰ।
ਕੋਈ ਗੱਬਣ ਗੁੱਬਣ ਨਹੀਂ ਨਹੀਂ ਕੋਈ ਗਾਰੰਟੀ ਨਾ ਦੇ। ਮੈਂ ਤੂੰ ਕੱਚਾ ਨਾਲੇ ਮੈਂ ਕੱਚਾ,
ਨਾ ਫੰਡਰ ਮੰਨ ਫੰਡਰ।
ਆਪਾਂ ਤਾਂ ਫੰਡਰ ਕਹਿ ਕੇ ਦੇਵਾਂਗੇ।
ਰੱਬ ਕੰਨੀ ਉਹ ਰਹੇ ਸੱਚਾ।
ਹਾਂ, ਜਮਾ ਤੇਰੀ ਗੱਲ ਸਹੀ ਆ।
ਕਿਉਂ ਜੀ?
ਬੱਕਰਾ ਇੱਥੇ ਬੰਨ ਦੇ।
ਹਾਂ, ਇਹ ਗੱਲਾਂ ਦੇ ਹੀ ਅਰਕ ਹੈ ਮੇਰੀਆਂ, ਉਹਦਾ ਹੋਰ ਕੁਛ ਨਹੀਂ ਮੇਰੇ ਲਵੇ,
ਹਾਂ, ਸਹੀ ਗੱਲ ਆ,
ਹਾਂ
ਮੈਂ ਬੰਦਾ ਹੀ ਆ।
ਸਹੀ ਗੱਲ ਆ।
ਹੈਂ ਕੀ ਲਾਇਆ ਜਨਾਬ?
ਆ
ਖੁੱਲਾ ਕਰ ਲੋ ਖਾਣਾ ਬਾਈ।
ਆਹੋ,
ਖੁੱਲਾ ਕਰ ਲੋ।
ਸਾਡੇ ਸਰਪੰਚ ਸਾਹਿਬ ਆਏ ਨੇ ਰਿਆਂਦ ਤੋਂ, ਪਿੰਡ ਬੁਢਲਾਡਾ ਲੋ।
ਲੈ ਭਾਈ
ਯਾਰ ਮੇਰਾ ਮਿੱਤਰ ਪੂਰਾ ਵਧੀਆ ਇਹ ਬੰਦਾ ਇਨਸਾਨ, ਕਿਉਂਕਿ ਮੈਂ ਹੀ ਇਹਨੂੰ ਭਾਂਦਰ ਵਾਂਗੀ ਮੰਡੀ 'ਚ ਬੱਕਰੀਆਂ ਦਵਾਈਆਂ ਨੇ ਪਹਿਲੀ ਵਾਰ ਪਹਿਲੀ ਵਾਰ ਰੱਖਣ ਸਿੱਖਦਾ।
ਹਾਂ
ਕੱਲ ਮੇਰੀ ਗੈਰ ਹਾਜ਼ਰੀ ਤੋਂ ਬਿਨਾਂ ਤੁੰਗ ਵਾਲੀ ਦੀ ਮੰਡੀ 'ਚੋਂ ਲਿਆਇਆ ਬੱਕਰੀਆਂ, ਬਹੁਤ ਵਧੀਆ ਬੱਕਰੀਆਂ ਲੈ ਕੇ ਆਇਆ। ਮੈਂ ਹੈ ਨਹੀਂ ਤੇ ਕੱਲ ਮੰਡੀ ਦੇ ਵਿੱਚ ਚੰਗੀਆਂ ਬੱਕਰੀਆਂ ਲੈ ਕੇ ਆਇਆ ਡਾਕਟਰ ਸਾਹਿਬ ਤੋਂ, ਬਲਵਿੰਦਰ ਮਾਨ ਜੀ ਤੋਂ, ਐਨ ਸਿਰੇ ਦੀਆਂ ਬੱਕਰੀਆਂ ਲੈ ਕੇ ਆਇਆ ਮੇਰਾ ਬਾਈ, ਵਧੀਆ। ਹਾਂ, ਅੱਜ ਵੀ ਦੇਖਦੇ ਆ ਕੀ ਕਰਦੇ ਆ, ਦਾਲ ਮੁਰਗਾ ਕੀ ਬਣੂਗਾ।
ਆ ਜਾਓ ਜੀ ਇੱਥੇ।
ਹਾਂਜੀ, ਲਾਓ ਮੁੱਲ।
ਬਸ ਲਾ ਦੇ ਹੁਣ ਤੂੰ ਭਾਈ, ਲੈ ਦੇ ਯਾਰ ਇਹਦਾ।
ਨਾ ਤੂੰ ਪਹਿਲਾਂ ਕੀ ਲਾਇਆ?
ਬਾਈ ਹਜ਼ਾਰ ਰੁਪਇਆ ਕਹਿਤਾ ਜੀ।
ਪੱਕਿਆਂ ਦੇ ਭਾਅ ਵਿਕ ਰਹੀ ਆ ਮਿੱਤਰਾ।
ਦੇਣੀ ਆ ਦੇਵੇ, ਨਹੀਂ ਇਹਦੀ ਮਰਜ਼ੀ ਹੈ।
ਮਿੱਤਰਾ ਦੂਰ ਦਿਆ,
ਮਾਲ ਮਾਲ ਮੁੱਲ ਲਾ।
ਬਾਬਾ ਲੈ ਹੁਣ ਤੇ ਜੇ ਕਹਿ ਦੇਵੇ ਰਾਜੂ
ਮਿੱਤਰਾ ਦੂਰ ਦਿਆ ਕਹਿੰਦਾ, ਮਿੱਤਰਾ ਦੂਰ ਦਿਆ ਲੈ ਜਾ ਛੱਲੀਆਂ ਬਣਾਣੀ ਦਾਣੇ। ਕਹਿੰਦਾ ਨਹੀਂ ਮਿੱਤਰਾਂ ਨੇ ਨਹੀਂ ਚੱਬਣੇ
ਮਾਲ ਮਾਲ ਮੁੱਲ ਕਰ ਦੇ ਰਾਜੂ।
ਲਾਹ ਦੇ।
ਤੇਥੋਂ ਭਾਈ ਦੇ ਨਹੀਂ, ਤੇਥੋਂ ਭਾਈ ਦਾ ਨਹੀਂ ਮਾਲ ਮੁੱਲ ਕਰ।
ਤੇਰੇ ਖੁਸ਼ਕ ਹੋਣਗੇ ਦਾਣੇ। ਭੱਜ ਕੇ ਉਹਨੇ ਭਜਾਏ ਦਿੱਤਾ ਤੂੰ।
ਮੈਂ ਤੈਨੂੰ ਮੈਂ ਤਾਂ ਕੋਈ ਕੱਚੇ ਗੱਲ ਨਹੀਂ ਕਰੀ।
ਤੂੰ ਨੇ ਭਜਾਏ ਦਿੱਤਾ।
ਓਏ ਦੋ ਹਜ਼ਾਰ ਹੋਰ ਵੱਧ ਲਾ ਗਿਆ ਕੋਈ।
ਬਾਕੀ ਗੱਲ ਸੁਣ ਲੈ ਯਾਰ, ਤੂੰ ਹਾਰੇ ਨਰੈਣ, ਮੈਨੂੰ ਮਿੱਤਰ ਦੋਏ ਹੋ, ਜ਼ੀਰੋ ਫੰਡਰ ਅੱਜ ਦੀ ਘੜੀ।
ਹਾਂ ਹਾਂ, ਆਪਾਂ ਫੰਡਰ ਕਹਿ ਕੇ ਦੇਣੇ ਆ।
ਕਿਉਂ ਜੀ?
ਹਾਂ,
ਇਹਦੇ ਚ ਨਾ ਤੂੰ ਕੱਚਾ ਨਾਲੇ ਮੈਂ ਕੱਚਾ।
ਹੈਗੀ ਆ
ਆਲਾ ਕਹੂ ਰਾਜੂ ਨੇ ਲਟਾ ਤੇ।
ਹਾਂ ਵੀ ਰਲੀ ਹੋਈ ਆ, ਝੂਠ ਨਹੀਂ ਮਾਰਦੇ।
ਨਾ ਫੰਡਰ।
ਮੈਂ ਕਦੇ ਗੱਲ ਆ ਸਰਪੰਚ ਸਾਹਿਬ ਨੂੰ ਪੁੱਛ ਲੈ।
ਪਰ ਮਹੀਨੇ ਦੀ ਆਪਾਂ ਗੱਪੇ ਨਹੀਂ ਮੰਨਦੇ।
ਉਹ ਨਹੀਂ ਨਹੀਂ, ਤੂੰ ਫੰਡਰ ਆ।
ਉਹ ਅਸੀਂ ਤਾਂ ਫੰਡਰ ਮੰਨਦੇ ਆ ਭਾਈ, ਅਸੀਂ ਗੱਬਣ ਨਹੀਂ ਮੰਨਦੇ ਇਹਨੂੰ।
ਬਾਕੀ ਮੀ- ਆਪਣੇ ਖਾਨ ਸਾਹਿਬ ਨੇ ਮੇਰੇ ਤੇ ਮਾਣ ਕਰਿਆ, ਐਡੀ ਦੂਰੋਂ ਟੋਲ ਕੇ ਲਿਆ।
ਵੀ ਲੈ ਦੇ ਭਾਈ ਇਹ।
ਇਹ ਲੈ ਆਪ ਵੀ ਲੈਂਦਾ ਕੋਈ, ਮੈਂ ਰੱਬ ਨਹੀਂ, ਆਪ ਵੀ ਸੌਦੇ ਕਰਨ ਜਾਣਦਾ, ਐਡੀ ਕੋਈ ਬੜੀ ਗੱਲ ਨਹੀਂ।
ਹਾਂ ਹਾਂ ਹਾਂ
ਬੰਦੇ ਨੂੰ ਬੰਦੇ ਤੇ ਪ- ਵਿਸ਼ਵਾਸ ਹੁੰਦਾ, ਭਰੋਸਾ ਹੁੰਦਾ।
ਹਾਂ, ਅੱਛਾ,
ਹਾਂ,
ਹਾਂ, ਤੂੰ ਮੇਰੀ ਗੱਲ ਮੰਨ ਲਈ ਬਾ, ਬੱਕਰੀ ਵੇਚਤੀ ਤੇਰੀ, ਕਾਹਨੂੰ ਢਾਈ ਬੈਠਾ ਤੇਰੀ,
ਫੜਾ ਦੇ ਸਾਈ ਇਹਨੂੰ।
ਲੈ ਫੜ ਸਾਈ।
ਕਾਹਨੂੰ ਕਰਦਾ ਹੇਰਾ ਫੇਰੀ।
ਹਾਂ,
ਗੱਲ ਖੋਲ ਦੇ ਜਨਾਨੀ ਸਾਰੀ।
ਲੈ ਫੜ ਸਾਈ।
ਉੜਦੀ ਫਿਰੇ ਫੁਲਕਾਰੀ, ਬੈਠੀ ਵਿੱਚ ਤਰਿੰਜਣਾ ਦੇ ਚਰਖੇ ਤੇ ਪਾ ਗਈ ਉਹ ਫੁਲਕਾਰੀ।
ਹਾਂ
ਲੈ ਮੈਂ ਵੇਚਤੀ ਮਾਲ ਮੁੱਲ ਇੱਕੇ ਕਹੂੰਗਾ ਕਿਤੇ ਐ ਕਹਦੇ ਵੀ ਹਾਂ ਰਾਜੂ ਨੇ ਸਿਰੇ
ਮਾਲ ਮੁੱਲ ਲਾ ਦੀ।
ਅੱਗੇ ਆ ਰਿਹਾ ਤੇਰੀ ਲੈ ਲੈ ਫਿਰ ਤੂੰ ਕਹਿ ਨਾ ਮੜਾ ਇੱਕ।
ਚੱਕਤੀ ਵੇਚਤੀ ਸਾਡੇ ਬਾਈ ਦੀ। ਬਸ ਚੁੱਪ ਕਰ
ਸਾਡੇ ਭਾਈ
ਪਾਲਾ
ਨਾ।
ਨਾ ਨਾ
ਲੈ ਫਿਰ ਉਹ ਬੱਸ ਪਾਰਾ ਹੁਣ ਤੂੰ।
ਪਾਲਾ ਹੋ ਗਈ ਆ,
ਮੌਕਾ ਹੈ, ਮੌਕਾ ਹੈ,
ਲੈ,
ਉਹ ਮੌਕਾ ਹੀ ਆ।
ਮੌਕਾ ਹੈ, ਮੌਕਾ ਹੈ, ਮੌਕਾ ਹੈ, ਮੌਕਾ ਹੈ,
ਇਹ ਮੌਕਾ ਹੀ ਹੈ।
ਗੱਲ ਸੁਣ ਲੈ।
ਮੌਕਾ ਹੈ, ਮੌਕਾ ਹੈ,
ਹਾਂ,
ਮੌਕਾ
ਮੌਕਾ ਹੈ।
ਆ ਰਾਜੂ ਵੇ
ਬੱਕਰੀ ਹੈ, ਤੱਕੜੀ ਹੈ,
ਦੀ ਕਰ
ਲੈ ਲੈ
ਰਾਜੂ ਸਾਰਾ ਕੁੱਟਲਾ ਹੱਥ ਵਧੀਆ ਰਹੇਗਾ।
ਬਸ ਕਰ।
ਇਹ ਟਾਈਮ ਇਹਦਾ ਇਹਦਾ ਫੰਡਰ ਫੰਡਰ ਚ ਓਏ ਇਹਦਾ
ਠੀਕ ਲਾਏ ਨੇ ਪੈਸੇ।
ਹਾਈ ਬੱਕਰੀ ਕਿਹੜੇ ਆਏ?
ਬੱਸ ਵਧੀਆ ਚੱਲ ਗਿਆ।
ਹਾਂ,
ਉਹ ਬੱਸ ਪੂਰੇ ਇਹਨਾਂ ਦਾ ਇਹਦਾ ਸਬਰ ਹੈ ਹੀ ਨਹੀਂ।
ਨਾ ਨਾ ਨਾ
ਬਸ
ਆ ਕਹਿੰਦਾ ਜਿਹਨੂੰ ਕਿਸੇ ਦੀ ਸਬਰ ਨਹੀਂ, ਉਹਨੂੰ ਕਿਸੇ ਦੀ ਖਬਰ ਨਹੀਂ।
ਬਸ।
ਪੂਰਿਆਂ ਦੀ ਕਰ ਦੇ।
ਜਾਂ ਦੋ ਸੌ ਘੱਟ ਤੇਈ ਦੀ। ਚੱਲ ਪਰੇ
ਬਸ ਹੁਣ ਤਾਂ ਬੱਸ ਸਬਰ ਵੀ ਕਰ ਲੈ ਹੋਰ।
ਲੈ ਦੇਖੀ ਕਹੂਗਾ ਖਾਨ ਸਾਹਿਬ, ਇਹਦਾ ਹੋਇਆ ਸੌਦਾ ਲੱਤ ਕਰੇ ਮੜਾ ਰਾਜੂ ਕਰ
ਹਾਂ ਜੀ ਹਾਂ,
ਚੱਕ ਬਾਈ, ਖੁੱਲਾ ਕਰੋ ਖਾਣਾ।
ਖੜਾ ਖੜਾ ਕਰੋ।
ਖੁੱਲਾ ਕਰ ਖਾਣਾ ਖੁੱਲਾ ਕਰ।
ਦੋ ਸੌ ਘੱਟ ਪੂਰੀ ਮਾਰੀ ਹੈ ਸੱਟ।
ਆ ਨਾ ਖਰੀਦਿਆ ਰਾਜੂ ਨੇ ਬਾਈ,
ਲਓ ਜੀ, ਬੱਕਰੀ ਦੇਖ ਸਕਦੇ ਹੋ, ਵਧੀਆ ਜੱਟ ਬਲੈਕ ਕਾਲੀ, ਪੂਰੀ ਵਧੀਆ ਕੱਦ ਕਾਠ ਵਾਲੀ
ਰਾਜੂ ਨੇ ਲੈ ਕੇ ਖਾਨ ਸਾਹਿਬ ਨੂੰ ਦਿੱਤੀ ਹੈਗੀ। ਰਾਜੂ, ਕਿੰਨੇ ਦਾ ਹੋਇਆ ਸੌਦਾ ਬਾਈ?
ਸਿਰਾ ਬੱਕਰੀ ਹੈ ਜੀ।
ਕਿੰਨੇ ਦਾ ਸੌਦਾ ਹੋਇਆ?
ਇਹ ਜੀ ਹੋ ਗਿਆ ਦੋ ਸੌ ਘੱਟ ਤੇਈ ਹਜ਼ਾਰ ਦਾ।
ਦੋ ਸੌ ਘੱਟ ਤੇਈ ਹਜ਼ਾਰ ਦਾ ਸੌਦਾ ਹੋਇਆਗਾ।
ਹਾਂ ਜੀ, ਬਹੁਤ ਕੁਆਲਿਟੀ ਦੀ ਬੱਕਰੀ ਖਰੀਦ ਕੇ ਦਿੱਤੀ ਹੈ, ਸਿਰੇ ਨੂੰ ਸਿਰਾ ਲੱਗਿਆ ਪਿਆ। ਆ ਲੈ ਲਾ, ਹਾਲੀਆਂ ਮੀਂਗਣਾ ਕਰਤੀਆਂ ਨਾਲ ਦੀ ਨਾਲ ਵਾਧਾ ਕਰੂਗੀ।
ਚਲੋ ਜੀ ਆਇਓ
ਆਪਾਂ ਕਹਿੰਦੇ ਮੈਂ ਇਸ ਨਾਲ ਗੋਹਾ ਕਰਦਾ ਕਰੋ ਲੱਕੜ ਨੂੰ ਵਾਧਾ ਕਰੂਗੀ, ਉਹ ਗੱਲ ਬੱਕਰੀ ਨੇ ਕਰਤੀ।
ਤਾਂ ਹੀ ਰਾਜੂ ਨੂੰ ਲੈ ਕੇ ਆਇਆ ਸੀ ਵੀ ਰਾਜੂ ਦਵਾਊ।
ਰਾਜੂ, ਪੈਸੇ ਬਾਅਦ ਚ ਕਰੇ,
ਇਹ ਗੱਲਾਂ ਦੇ ਨਤੀਜੇ ਨੇ ਮਤਲਬ ਕੁਛ ਨਹੀਂ।
ਪੈਸੇ ਬਾਅਦ ਚ ਕਰੇ।
ਪੈਸੇ ਦਿੰਨੇ ਆ ਹੁਣੀ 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 ਹੁਣੀ।
ਹਾਂ ਬਸ ਫਿਰ ਲਿਆ ਫਿਰ ਹੁਣ
ਚੌੜਾ ਕਰੋ ਖਾੜਾ।
ਆ ਆ ਗਿਆ
ਨਜ਼ਾਰੇ ਫੇਰ ਆਉਂਦਾ ਜੀ। ਹੈਂ, ਅਗਲਾ ਕਹਿੰਦਾ ਸਾਲੇ ਕਿਤੇ ਉਹਨਾਂ ਵੀਡੀਓ ਬਣਾਉਣ ਵਾਸਤੇ ਨਾ ਉਹ ਕਰੀ ਜਾਂਦੇ ਹੁਣ। ਹਾਂ, ਨਹੀਂ ਨਹੀਂ
ਰਾਜੂ ਵੀ ਲਾਉਣਾ ਇੱਧਰ।
ਸਾਈ ਵਾਲਾ
ਹਾਂ ਇਹ ਸਹੀ ਆ।
ਓ ਬਾਈ, ਟੈਂਪੂ ਵਾਲਿਆ ਪਰੇ ਕਰ ਟੈਂਪੂ ਨੂੰ, ਐ ਧੱਕਾ ਲਾ ਕੇ ਕਰ ਦੋ।
ਆ ਬਾਈ ਨੂੰ ਲਓ ਬਾਈ ਜੀ,
ਚੌੜਾ ਕਰੋ ਖਾੜਾ।
ਆ ਜਾ ਭਾਈ,
ਪਿੱਛੇ ਪਿੱਛੇ ਨੂੰ ਆਇਆ।
ਏ ਟਰਾਲੀ
ਦੂਏ ਪਾਸੋਂ
ਆ ਲਓ ਜੀ,
ਥੱਲੇ ਨਾ ਜੇ।
ਗਿਣਤੀ ਕਰ, ਇਧਰਲੇ ਪਾਸੋਂ ਗਿਣ ਲੱਗ ਜਾ।
ਪੈਸੇ ਗਿਣਾਉਣ ਲੱਗਿਆ ਬਾਈ ਨੂੰ। ਉਹ ਸਾਹਮਣੇ ਖੜਾ ਬਾਈ, ਇਹ ਰਾਜੂ ਕੋਲ ਆ ਕੇ ਪੈਸੇ ਬਾਈ ਨੇ ਖਾਨ ਸਾਹਿਬ ਨੇ ਦੇਤੇ। ਤੇ ਆ ਲਓ ਜੀ,
ਲਓ ਜੀ, ਦੋ ਤਿੰਨ ਚਾਰ ਦਸ ਹਜ਼ਾਰ ਹੋ ਗਿਆ ਜੀ।
ਦੋ ਦੋ ਹਜ਼ਾਰ ਦੇ ਪੰਜ ਨੋਟ ਰਾਜੂ ਨੂੰ ਦੇਤੇ ਬਾਈ ਨੇ।
ਪੰਜ ਪੰਜ ਦਸ,
ਹਾਂ ਦਸ ਹੋ ਗਏ।
ਹਾਂ
ਗਿਆਰਾਂ ਬਾਰਾਂ ਤੇਰਾਂ
ਇਧਰੋਂ ਵੇ ਨਾ
ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਵੀਹ ਬਾਈ, ਤਿੰਨ ਸੌ ਹੈਗਾ ਥੱਲੇ ਟੁੱਟਿਆ
ਦੋ ਸੌ
ਨਾ? ਤਿੰਨ ਸੌ
ਸੌ ਖੁੱਲਾ ਹੈਗਾ।
ਦੋ ਸੌ ਘੱਟ ਦੇਣੀ ਹੈ, ਦੋ ਸੌ ਘੱਟ।
ਹੈ
ਕਿੰਨਾ ਹੋ ਗਿਆ? ਤੇਈ ਹੋ ਗਿਆ ਇਹ।
ਸਾਢੇ ਬਾਈ ਹੋ ਗਿਆ।
ਸਾਢੇ ਬਾਈ ਹੋ ਗਿਆ। ਪੰਜ ਸੌ ਹੋਰ ਦੇ ਇਹਨਾਂ ਨੂੰ, ਤੇਈ ਦੇ ਦੇ, ਦੋ ਸੌ ਮੋੜ ਦੇਣਗੇ।
ਤੇਈ ਦਾ ਕਰਾ, ਦੋ ਸੌ ਮੋੜੂ ਮੈਂ।
ਹੋਰ ਦਿਓ ਸੌ।
ਬਸ ਹੈਗਾ ਤਿੰਨ ਸੌ ਦਿੰਦਾ।
ਆ ਲਓ ਜੀ ਸੌ।
ਆ ਲਓ ਜੀ, ਪੂਰੇ ਕਰੋ ਸੌ।
ਆ ਲਓ ਜੀ,
ਹੁਣ ਗਿਣੋ,
ਗਿਣ ਲਓ ਜੀ ਪੈਸੇ, ਆ ਫੜੋ ਜੀ ਪੈਸੇ।
ਪੂਰੇ ਕਰੋ ਜੀ। ਦੋ ਸੌ ਘੱਟ ਤੇਈ ਸੌ ਦੇ ਭਾਈ ਗਿਣ ਪਹਿਲਾਂ, ਤੇ ਘੱਟ ਨਾ ਹੋਰ ਲੈ ਲਈ।
ਹਾਂ
ਗਲਤ ਵੀ ਤੁਹਾਡੇ ਵੱਢ ਨੇ ਸਾਡੇ ਕੋਲ।
ਇੱਧਰ ਨੂੰ ਹੋਇਆ, ਇੱਧਰ ਨੂੰ ਹੋਇਆ, ਵੀਡੀਓ ਬਣਾ।
ਪੂਰਾ ਹੋਇਆ ਬਾਈ ਮੜਿਆ।
ਹੈਲੋ, ਉਹ ਠੀਕ ਹੈ ਬਾਈ, ਕਿਹੜੇ ਪਿੰਡ ਤੋਂ ਹੈ? ਅੱਛਾ ਜੀ, ਸ਼ਾਮ ਨੂੰ ਕਰ ਲਈ ਬਾਈ ਮੜੀ ਜੀ ਗੱਲ, ਮੈਂ ਸੌਦਾ ਕਰਾ ਰਿਹਾ ਸੀ। ਹਾਂਜੀ ਹਾਂਜੀ, ਗੁੱਸਾ ਕਰੀ ਨਾ।
ਬਾਈ ਹਜ਼ਾਰ ਅੱਠ ਸੌ।
ਠੀਕ ਹੈ ਬਾਈ, ਠੀਕ ਹੈ ਬਾਈ ਜੀ।
ਠੀਕ ਹੈ ਬਾਈ, ਬਾਈ ਹਜ਼ਾਰ ਰੁਪਏ ਦਾ ਸਾਹਿਬ ਕੱਚਾ ਨਹੀਂ ਹੈਗਾ, ਅਨਪੜ੍ਹ ਬੰਦਾ ਮੈਂ, ਪੱਕਾ ਸਾਹਿਬ ਕਰੂੰਗਾ ਤੇਰੇ ਨਾਲ।
ਚਲੋ ਜੀ, ਚਲੋ ਜੀ, ਲਿਖਵਾਓ।
ਛੋਟ ਛਾਟ ਕੋ ਰਾਜੂ,
ਛੋੜ ਕਰਦੇ ਚ ਲਿਖਾਈ ਕਰਾ ਦੇ।
ਹਾਂ
ਲਿਖਾਈ ਤਾਂ ਤੂੰ ਦੋ ਸੌ ਤਾਂ ਪਹਿਲੀ ਸੋੜ ਤਾਂ ਕਰਾ ਗਿਆ।
ਐ ਤਾਂ ਹੁੰਦਾ ਹੀ ਹੁੰਦਾ।
ਐ ਤਾਂ ਹੁੰਦਾ ਹੁੰਦਾ।
ਹਾਂ ਚੱਲ ਕੋਈ ਨਹੀਂ, ਦੱਬਣਾ ਵੀ ਪੈਂਦਾ ਤੇਰੇ ਵਰਗਾ
ਬਹੁਤ ਦੱਬ ਕੇ ਲੈ ਗਿਆ ਤੂੰ।
ਉਹ ਮਾਂ ਨਹੀਂ ਹੁੰਦਾ ਇੱਕ ਇਹ।
ਉਹ ਸ਼ੈਤਾਨ ਬੰਦਾ ਬਹੁਤ।
ਹਾਂ
ਚੱਲ ਲਿਖਾਈ ਕਰਾ ਭਾਈ ਦੇ ਉੱਥੇ,
ਆਪਾਂ ਆਪ
ਜਾਂ ਮੈਨੂੰ ਕਰ ਦੋ
ਠੀਕ ਹੈ ਜੀ।
ਉਹ ਨਹੀਂ ਕਰਦੇ ਹੁੰਦੇ।
ਲਿਖਾਈ ਲਿਖਾਈ ਕਰਾ।
ਦੇਖੀਆਂ ਗਈਆਂ ਹਜੇ ਬੱਕਰਾ ਜਵਾਨ ਹੈ ਤੇ ਲਾਣੇਦਾਰ ਮੇਰੇ ਹੋਏ।
ਬੱਚਿਆਂ ਲਈ ਗਰੋਥ ਵਾਸਤੇ, ਦੁੱਧ ਵਾਸਤੇ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤੀ ਹੋਈ ਫੀਡ ਹੈ। ਪੁਰਾਣੀ ਸਭ ਤੋਂ ਪਹਿਲੀ ਫੀਡ ਹੈ ਪੰਜਾਬ ਦੇ ਵਿੱਚ ਬੱਕਰੀਆਂ ਦੀ,
ਲੈ ਦੇ ਦੇ ਬਸ, ਜਿੱਥੇ ਮੈंने ਕਹਿਤਾ, ਜਿੱਥੇ ਮੈंने ਕਹਿਤਾ।
ਤੇਰੀ ਉਹ ਗੱਲ ਨਹੀਂ ਮੋੜਦਾ, ਤੈਨੂੰ ਕਹਿੰਦਾ ਹੈਗਾ ਇੱਕ ਇੱਕੇ ਗੱਲ ਕਰਦੇ ਬਸ ਜਦੋਂ ਤੋਂ।
ਰੰਧਾਵਾ ਫੀਡ। ਬੱਕਰੀ ਪਾਲਣ ਟ੍ਰੇਨਿੰਗ
ਤੇਰਾਂ ਹਜ਼ਾਰ ਮੈਂ ਕਿਹਾ, ਇਹ ਕਹਿੰਦਾ ਚੱਲ ਰਾਜੂ ਸਾਢੇ ਤੇਰਾਂ ਦਾ ਦੇ,
ਅਠਾਈ ਅਤੇ ਉਨੱਤੀ ਤਰੀਕ ਨੂੰ
ਮੈਂ ਤਾਂ ਤੇ ਤੋਂ ਪਹਿਲੇ ਹੀ ਪੈਸੇ ਪੂਰੇ ਲਾਤੇ।
ਪੂਰੇ ਕਹਿਤਾ, ਪੂਰੇ ਕਰਦਾ।
ਰੰਧਾਵਾ ਗੋਟ ਫਾਰਮ ਵੱਲੋਂ ਦਿੱਤੀ ਜਾ ਰਹੀ ਆ।
ਪੂਰੇ ਚੌਦਾਂ ਦਾ।
ਕਿਸੇ ਵੀਰ ਨੇ ਕੋਈ ਟ੍ਰੇਨਿੰਗ ਦੇ ਵਿੱਚ
ਐ ਬੋਲੀਆਂ ਗੱਲਾਂ, ਉਹਦਾ ਕਿੱਥੇ ਫਿਰਦਾ ਤੂੰ ਕਿੱਥੇ?
ਲੈ ਤੂੰ ਮੈਨੂੰ ਫੇਰ ਆਈਡੀ ਨੂੰ
ਉਹ ਮੈਂ ਤਾਂ, ਮੇਰੀ ਗੱਲ ਸੁਣ, ਮੇਰੇ ਵੀ ਬੱਚੇ ਨੇ, ਤੇਰੇ ਵੀ ਬੱਚੇ ਨੇ, ਰੋਟੀ ਦਾ ਮਾਰਾ ਫਿਰਦਾ ਭਕਾਈ ਕਰਦਾ। ਮੈਂ ਤਾਂ ਰੋਟੀ ਤੇ ਇੱਥੋਂ ਵੀ ਲੈਣੀ ਐ, ਇੱਥੋਂ ਵੀ ਲੈਣੀ ਐ। ਪਹਿਲਾਂ ਵੀ ਤੇ ਪੰਜਾਹ ਦੇ ਕੇ ਟਾਲਤਾ ਮੈਨੂੰ, ਮੈਂ ਕਿਹਾ ਚੱਲ ਕੋਈ ਨਾ ਲਾਣੇਦਾਰ ਜਿਵੇਂ ਕਰਦਾ ਠੀਕ ਹੈ ਨਾ, ਉਹਦਾ ਕਰ ਹੱਥ ਵੇਚਤਾ ਹੁਣ ਤੇਰਾ ਪੂਰਾ ਹੱਥ ਧੱਕੇ ਨਾਲ ਨਹੀਂ ਖੋ ਕੇ ਨਹੀਂ ਜਾਂਦਾ।
ਤੂੰ ਹਲ ਮੂੰਹ ਕਰ ਤੂੰ ਧੱਕੇ ਨਾਲ ਮੈਂ ਕਿਆ ਕਰ ਰਿਹਾ, ਧੱਕੇ ਨਾਲ ਕਰਨਾ ਤੂੰ ਉਹ ਲੈ ਧੱਕੇ ਨਾਲ ਮੈਂ ਗੱਲ ਕਰਾਂ
ਨਾ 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 ਨਾ, ਤੇਰਾ ਪਸ਼ੂ ਇੱਥੇ ਰੱਖ ਲਈ। ਨਾ ਨਾ ਨਾ, ਧੱਕੇ ਨਾਲ ਨਹੀਂ, ਪੁੱਗੂਗਾ ਰੱਖ ਲਈ, ਨਹੀਂ ਨਾ ਸੀ।
ਫਿਰ ਤੂੰ ਕਹਦੇ ਮੂੰਹ ਹੁਣ ਤੂੰ ਵੀ ਤਾਂ ਬੋਲ ਬੋਲ ਰਿਹਾ।
ਹੱਥ ਤਾਂ ਕਰ ਓ ਲਾਣੇਦਾਰਾ, ਹੱਥ ਤਾਂ ਕਰ। ਐ ਪੰਜ ਸੌ ਦਾ ਸੌ ਦਾ ਲੋਟ ਤੇਰੇ ਚ ਕੌਣ ਛੱਡੂ? ਇਧਰ ਮੂੰਹ ਕਰ, ਵੀਡੀਓ ਕਰਨੀ।
ਮੈਂ ਕਿਹੜਾ ਕਹਿਣਾ ਵੀ ਛੱਡੂਗਾ ਕੋਈ।
ਇਹ ਲੈ ਪੂਰੇ ਚੌਦਾਂ ਦਾ ਵੇਚਤਾ, ਬਸ ਰੱਖ ਲੈ।
ਚੱਲ ਫੇਰ ਠੀਕ ਹੈ,
ਬਹੁਤ ਬਹੁਤ ਠੀਕ ਆ, ਸਹੀ ਹੈ, ਬਹੁਤ
ਪੈਸੇ ਨਹੀਂ ਹੈਗੇ
ਠੀਕ ਹੈ ਫਿਰ।
ਸਹੀ ਹੈ, ਸਹੀ ਹੈ।
ਬਹੁਤ ਜਿਹੋ ਜਿਹਾ ਭਾਈ
ਤੇ ਚਲ ਪਹੁੰਚਾਏ ਕਰਦੇ ਇਹਨਾਂ।
ਲੈ ਫੇਰ ਬੜਾ ਛੱਡ ਯਾਰ, ਬਾ ਫੇਰ ਰਹਿਣ ਦੇ ਬਸ।
ਬਸ ਪੂਰਾ ਚੌਦਾਂ ਦਾ।
ਲਾ ਬਾ ਹੋਰ ਨਿਬੇੜਤਾ ਬਸ ਹੁਣ।
ਮੈਂ ਰੱਬ ਮਾਰ ਗੱਲ ਨਹੀਂ ਕਰੀ
ਬਾਬਾ ਰਹਿਣ ਦੇ ਰਾਜੂ, ਬਾ ਛੱਡ ਫਿਰ ਜੇ ਨਹੀਂ ਦਿੰਦਾ ਰਹਿਣ ਦੇ, ਬਾ ਰਹਿਣ ਦੇ ਜੇ ਨਹੀਂ ਦਿੰਦਾ ਰਹਿਣ ਦੇ, ਬਾ ਰਹਿਣ ਦੇ, ਬਾ ਜੇ ਨਹੀਂ ਦਿੰਦਾ ਬਾ ਕੋਈ ਨੀ ਰੱਖ
ਨਾ ਨਾ, ਬਹੁਤ ਪੈਸੇ ਲਵਾਤੇ। ਦੇਖ ਊਂ ਤੇਰੀ ਮਰਜ਼ੀ ਐ,
ਉਹ ਹੁਣ ਤਾਂ ਠੀਕ ਹੈ ਫਿਰ, ਹੁਣ ਜਦੋਂ ਗੱਲ
ਬਾ ਰਹਿਣ ਦੇ ਜੇ ਨਹੀਂ ਦਿੰਦਾ ਛੱਡ, ਬਸ ਨਹੀਂ ਰਹਿਣ ਦੇ, ਬਸ ਛੱਡ।
ਊਂ ਤੇਰੀ ਮਰਜ਼ੀ ਐ ਯਾਰ।
ਨਾ ਨਾ ਬਸ ਰਾਜੂ ਹੁਣ ਆਪਾਂ ਲੈਣੀ ਫਿਰ ਬਸ ਨਹੀਂ ਹੁਣ ਇੰਨਾ ਹੁਣ ਐ ਸੌ ਖਾ ਸੌ ਖਾ ਕੇ।
ਇਹ ਪੁੱਛਿਆ ਵੀ ਨਹੀਂ ਮੈਨੇ।
ਨਹੀਂ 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 ਯਾਰ
ਖੜ ਜਾ ਯਾਰ, ਤੇਰੇ ਕਨੀ ਤੇਰੇ ਕਨੀ ਉਲਟ ਉਲਟ ਆਉਣਾ, ਸਰੋਂ ਦੀਆਂ ਫਲੀਆਂ ਆਈਆਂ।
ਫਿਰ ਮੈਂ ਵੀ ਤਾਂ ਹਟ ਗਿਆ ਕਿੰਨਾ ਚਿਰ
ਹੁਣ ਜੇ ਤੈਨੂੰ ਕਹੇ ਤਾਂ ਉਹਨੂੰ ਫੜ ਲਾ ਉਹਨੂੰ।
ਕਿੰਨੇ ਲਵਾਤੇ?
ਦਸ ਹਜ਼ਾਰ ਤੋਂ ਕਿੱਥੇ ਚੌਦਾਂ ਤੇ ਵਗ ਗਿਆ ਆ ਮੇਮਣਾ, ਇਹ ਕਹਿੰਦਾ ਪੰਦਰਾਂ ਦਾ ਦੇ।
ਆਇਆ।
ਕਿੱਥੇ ਠੋਕਦੀ ਕਹਾਣੀ?
ਬਸ ਦੇ ਲੈ, ਨਹੀਂ ਰੱਖ- ਦੇਣਾ ਇਹਦੀ ਮਰਜ਼ੀ ਹੈ, ਚੱਲ ਕੋਈ ਨਹੀਂ, ਰੱਖ ਲੈ।
ਉਹ ਵੀ ਨਹੀਂ ਨੇ ਮੇਰੇ ਤੇ ਹੈ।
ਉਹ ਚੱਲ ਬਾ ਇਹਦੀ ਮਰਜ਼ੀ ਹੈ, ਨਹੀਂ ਰੱਖ- ਦੇਣਾ ਨਾ ਵਿਚਾਲਿਆ ਪੂਰਾ ਨਹੀਂ, ਆਪਾਂ ਇੱਕ ਰੁਪਈਆ ਨਹੀਂ ਦੇਣਾ ਉੱਪਰ ਇੱਕ ਬਸ ਹੁਣ ਇਦੋਂ ਹੁਣ ਦੱਸ ਵਿਚਾਲਾ ਹੋਰ ਕੀ ਹੋਊਗਾ?
ਵਿਚਾਲੇ ਉਹ ਸਿਰਾ ਲੱਗਿਆ ਪਿਆ, ਵਿਚਾਲਾ ਤਾਂ ਗਿਆ ਆ, ਵਿਚਾਲਾ ਗਿਆ ਆ,
ਵਿਚਾਲਾ ਲੈਣਾ ਗਿਆਰਾਂ ਲੈਣਾ ਕਹਿੰਦੇ।
ਵੇਚਣਾ ਹੀ ਨਹੀਂ ਹੈ।
ਵੇਚਣਾ ਬਾ ਰਹਿਣ ਦੇ, ਨਹੀਂ ਵੇਚਣਾ।
ਉਰਾ ਕਰ, ਉਰਾ ਕਰ। ਉਹ ਕਾਟੋ ਪਿੰਗ ਚੜਾਵੇ ਲੁਧਿਆਣੇ ਤੇ ਤੇ ਦੋ ਸੌ ਤੇ ਚੌਦਾਂ ਦਾ ਵੇਚਦਾ। ਚੱਲ ਫੜਾ ਉਰਾ ਬੱਕਰਾ। ਹਾਂ, ਭੱਜ ਕਿੱਧਰ ਭੱਜੇਗਾ?
ਦੋ ਸੌ ਦਾ ਬੱਕਰਾ ਕੋਈ
ਹਾਂ ਨਾ, ਦੋ ਮਿੰਟ ਖੜ ਜਾ, ਚੱਲਦੇ ਆ, ਤੇਰਾ ਸੌਦਾ ਕਰਾਵਾਂ।
ਇੱਕ ਮਿੰਟ
ਨਾ ਕਰਾ ਰਾਜੂ, ਮੈਂ ਜਾਂਦਾ ਰਹਿੰਦਾ ਯਾਰ।
ਓਏ ਆਉਣਾ ਯਾਰ, ਗੁੱਸੇ ਕਿਉਂ ਉਹਨੇ ਆਉਣਾ? ਦੋ ਮਿੰਟ ਲੈ ਪੈਸੇ ਦੇ।
ਚੱਲ ਪੈਸੇ ਕਿਹਨਾਂ ਦੀ ਓਏ?
ਹਾਂ ਓਏ ਖੜ ਜਾਈ ਮੁੰਡਿਆ, ਓਏ ਇਹਦੇ ਨਾਲ ਸੌਦਾ ਕਰਾਈ ਆ, ਮੇਰਾ ਮੁੰਡਾ ਸੌਦਾ ਕਰਾਊ ਯਾਰ।
ਹੈਲੋ, ਮੈਂ ਕਿੱਥੇ ਕੀ ਕਰਦੀ
ਇਹ ਨਹੀਂ ਕਰਾਂਦਾ ਮਿੱਠੂ, ਤੇਰੀ ਰੀਸ ਥੋੜੀ ਹੁੰਦੀ ਹੈ।
ਕਰਨ ਸਿੱਖ ਜਾਣਗੇ ਹੋਰ ਏਦੂ ਗੱਲ ਨੂੰ ਵੜ ਬਦਲਣਗੇ ਇਹਨਾਂ ਦੇ।
ਨਹੀਂ ਵੀਰੇ, ਨਿਕਲਿਆ ਨਹੀਂ।
ਹੋ ਗਿਆ ਹੁਣ ਕਵਰ ਕਰਾ ਦੇਣਗੇ, ਤੇਰੀ ਮਜ਼ਦੂਰੀ ਦੇ ਦੇਣਗੇ।
ਕਿਉਂ ਵੀ
ਆਇਆ, ਮੇਰੀ ਗੱਲ ਸੁਣ, ਮੈਂ ਦੇ ਦੂੰਗਾ।
ਬਾਅਦ ਚ ਕਰਦਾ ਵੀਰੇ ਗੱਲ, ਬਿਜੀ ਆ ਮੈਂ ਥੋੜਾ ਜਿਹਾ ਮੰਡੀ।
ਕੋਈ ਫੜਾ ਲੈ ਇੱਕ ਮਿੰਟ ਲੱਗ ਤੈਨੂੰ ਹੁੰਦਾ ਹੋਣਾ।
ਇੱਕੇ ਮਿੰਟ, ਇੱਕੇ ਮਿੰਟ, ਬੱਕਰਾ ਲੈ ਕੇ ਦਊਂ ਤੈਨੂੰ, ਜਾਂ ਮੈਂ ਖੜ ਗਿਆ ਤੇ। ਓ ਦੋ ਮਿੰਟ ਤਾਂ ਖੜ ਜਾ, ਜਾਂਦਾ ਆ ਬਾ ਫੜਾ ਤੇ ਪੈਸੇ।
ਗਿਣਾਓ ਪੈਸੇ, ਗਿਣਾਓ ਯਾਰ।
ਮੈਂ ਵੱਧ ਨਹੀਂ ਦਿੰਦਾ।
ਕਿਉਂ ਐ ਕਰਦਾ ਬਾਲੀ ਯਾਰ?
ਉਹ ਇਹ ਪੈਸਾ ਲੈਣਾ ਤੈਨੂੰ ਰੱਬ ਦੀ ਬਣੀ ਪਈ ਹੈ ਹੋਰ।
ਇਹ ਰਾਜੂ ਅੱਡ
ਸਾਈ ਵਾਲਾ, ਸਾਈ ਵਾਲਾ ਦੇ ਭਲਾ ਫੜਾ
ਹਾਂ, ਸਾਈ ਵਾਲਾ ਫੜਾ ਦੇ। ਵਿੱਚ ਗਿਣ ਲੋ। ਨਹੀਂ ਨਹੀਂ, ਆ ਸੌ ਆ, ਠੀਕ ਆ।
ਆ ਫੜ ਤੇਰਾ ਸਾਈ, ਇਹ ਤਾਂ ਕਰਮ ਵਾਲਾ ਨੋਟ ਹੈ। ਲੈ ਉਰਾਂ ਕਰ, ਕਰਤਾ ਕੰਮ।
ਲਓ ਜੀ, ਉਧਰ ਕੈਮਰੇ ਦਿਖਾ ਦੇ ਕਿੰਨੇ ਲੱਗੇ ਹੋਏ ਨੇ। ਤਿੰਨ ਇੱਧਰ, ਇੱਕ ਇੱਕ ਆ ਸੀ ਇੱਧਰ। ਰਾਜੂ ਦਿੜਬਾ ਗੋਟ ਫਾਰਮ ਪੰਜਾਬ।
ਆ ਸਾਮ ਪੈਸੇ ਪਾ ਸਾਮ
ਬੈਟਰੀ ਕਿੰਨੀ ਆ?
ਬਸ ਚੱਲ ਪਏ ਮੇਰੀ
ਲਓ ਜੀ, ਠੀਕ ਹੈ ਜੀ, ਧੰਨਵਾਦ।
ਵਾਹ, ਕਿਉਂ ਬੁਲਾਈ ਸੁੱਖ ਦਾ ਕਰ
ਸੌਦਾ ਹੋ ਗਿਆ ਇਹ ਚੌਦਾਂ ਹਜ਼ਾਰ ਦੋ ਸੌ ਰੁਪਏ ਦਾ।
ਲਾਂਗਾ ਨੂੰ ਦੋ ਸੌ ਉਸ ਧਾਤਾ ਲਾਣੇਦਾਰ ਫਿਰ ਹੁਣ ਆਪਾਂ ਭੱਜਾਂਗੇ।
ਯਾਰ ਆ ਦਿਖਾ ਥੱਲੇ ਬਈ, ਦੇਖ ਸਕਦੇ ਹੋ ਚੌਦਾਂ ਹਜ਼ਾਰ ਦੋ ਸੌ ਦਾ ਹੋ ਗਿਆ।
ਇਹ ਮੇਰਾ ਅੱਛਾ।
ਲਾਲ ਅੱਖਾਂ ਦੇ ਵਿੱਚ ਆ, ਬੱਕਰਾ ਘੈਂਟ ਆ ਯਾਰ, ਹਨਾ?
ਆ ਲਓ ਜੀ ਤੁਹਾਡੇ
ਕਿਵੇਂ ਲੱਗਾ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।
ਉਹਨਾਂ ਨੇ ਹੈ।
ਦੇ ਕੱਟ ਬੈਟਰੀ ਦੇਖ ਕਿੰਨੀ ਆ।